ਬੜੇ ਭਰੇ ਮਨ ਨਾਲ ਇਹ ਵੀਡੀਓ ਬਣਾ ਰਿਹਾ ਹਾਂ ਰਾਜਵੀਰ ਜੀ ਜਵੰਦਾ ਜੋ ਅੱਜ ਦੀ ਪੀੜੀ ਦੇ ਨੌਜਵਾਨ ਸਨ ਜਿਨ੍ਹਾਂ ਤੋਂ ਪੰਜਾਬ ਨੂੰ ਬੜੀਆਂ ਆਸਾਂ ਸਨ ਪੰਜਾਬੀ ਲਈ ਉਹਨਾਂ ਨੇ ਬੜਾ ਕੰਮ ਕੀਤਾ ਸੀ ਹਰ ਖੇਤਰ ਦੇ ਵਿੱਚ ਛੋਟੀ ਉਮਰ ਦੇ ਵਿੱਚ ਹੀ ਵੱਡੀਆਂ ਵੱੱਲਾ ਮਾਰੀ ਆ ਸਰ ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਹੁੰਦਾ ਭਾਵੇਂ ਇਹ ਉਹਨਾਂ ਦੀ ਮੌਤ ਆਪਣੀ ਸਤਾਈ ਨਹੀਂ ਸੀ ਇਹ ਗਲਤੀ ਦੇ ਕਾਰਨ ਜਿਹੜੇ ਅੱਜ ਇੰਨੇ ਜਾਨਵਰ ਸੜਕਾਂ ਤੇ ਫਿਰਦੇ ਆ ਉਹਨਾਂ ਦੇ ਕਾਰਨ ਉਹਦਾ ਜਿਹੜਾ ਦੁਖਦਾਈ ਦਹਾਤ ਹੋਇਆ ਇਹਦੇ ਲਈ ਸਾਨੂੰ ਸੋਚਣਾ ਪਏਗਾ ਅ ਪਰਸੋ ਮੈਂ ਹਸਪਤਾਲ ਦੇ ਵਿੱਚ ਵੀ ਸ਼ਾਮ ਨੂੰ ਜਾ ਕੇ ਉਹਨਾਂ ਦਾ ਪਤਾ ਕਰਕੇ ਆਇਆ ਸੀ ਕੱਲ ਹੀ ਇਹ ਦੁਖਦਾਈ ਖਬਰ ਹੈ ਜਿਹੜੀ ਸਾਡੇ ਕੋਲ ਸਾਰੇ ਕੋਲ ਆ ਗਈ ਲੱਗਦਾ ਤਾਂ ਸੀ ਕਿ ਹਾਲਤ ਬੜੀ ਕ੍ਰਿਟੀਕਲ ਹੈ ਪਰ ਲੱਗਦਾ ਨਹੀਂ ਸੀ ਕਿ ਸਾਡੇ ਕੋਲੋਂ ਐਡੀ ਛੇਤੀ ਉਹ ਸਦਾ ਲਈ ਚਲੇ ਜਾਣਗੇ ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ ਹੋਈ ਹੁੰਦਾ ਉਹੀ ਹੈ ਅੱਜ ਹਿੰਦੁਸਤਾਨ ਕਹਿੰਦੇ ਬਹੁਤ ਵੱਡੀ ਤਰੱਕੀ ਕਰ ਰਿਹਾ ਹੈ ਹਿੰਦੁਸਤਾਨ ਤੀਜੀ ਤਾਕਤ ਬਣ ਰਿਹਾ ਦੁਨੀਆ ਦੀ ਅਰਥਵਿਵਸਥਾ ਦੀ ਚੌਥੀ ਬਣ ਰਿਹਾ ਹੁਣ ਪੰਜਵੀਂ ਬਣ ਗਿਆ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਮਾਰੀਆਂ ਜਾ ਰਹੀਆਂ ਪਰ ਮੈਨੂੰ ਬੜਾ ਦੁੱਖ ਹੈ ਕਿ ਇੱਥੇ ਇਨਸਾਨ ਦੀ ਕਦਰ ਘੱਟ ਹੈ ਕੁੱਤਿਆਂ ਬਿੱਲਿਆਂ ਦੀ ਜਾਨਵਰਾਂ ਦੀ ਕਦਰ ਜ਼ਿਆਦਾ ਹੈ ਇਸ ਮੁਲਕ ਵਿੱਚ ਇਹ ਪਤਾ ਨਹੀਂ ਕਿਉਂ ਹੈ ਮੈਨੂੰ ਦੁਨੀਆ ਦੇ ਬਹੁਤ ਮੁਲਕ ਵੇਖਣ ਦਾ ਮੌਕਾ ਮਿਲਿਆ ਇਹੋ ਜੀ ਸਥਿਤੀ ਮੈਂ ਕਿਤੇ ਵੀ ਨਹੀਂ ਵੇਖੀ ਚਾਈਨਾ ਸਾਥੋ ਵੱਡਾ ਮੁਲਕ ਹੈ ਸਾਥੋ 2 ਸਾਲ ਮਗਰੋਂ ਯਾਦ ਹੋਇਆ ਸਾਥੋ ਵੀ ਬੰਦ ਪਛੜੇ ਹੋਏ ਲੋਕ ਸਨ ਉੱਥ ਤੇ ਆਬਾਦੀ ਵੀ ਸਾਡੇ ਜਿੰਨੀ ਆ ਉਹਨਾਂ ਦੀ ਪੂਰਾ ਵੱਧਦੀ ਹੋਏਗੀ ਉੱਥੇ ਇਹ ਜੀ ਕੋਈ ਗੱਲ ਨਹੀਂ ਮੈਂ ਚైనా ਦੇਖਿਆ ਉੱਥੇ ਨਾ ਕੋਈ ਕੁੱਤਾ ਬਿੱਲਾ ਸਾਨੂੰ ਕਿਤੇ ਟੱਕਰਿਆ ਨਾ ਕੋਈ ਡੰਗਰ ਪਸ਼ੂ ਗਾਂ ਟਟਾ ਹੋਰ ਇਹ ਜਿਆ ਕੋਈ ਟੱਕਰਿਆ ਕੋਈ ਇਹ ਜੀ ਗੱਲ ਨਹੀਂ ਤੇ ਨਾ ਕੋਈ ਆਪਣਾ ਦਬੜੀ ਵਾਲਾ ਮਾਹੌਲ ਉੱਥੇ ਸਾਨੂੰ ਦੇਖਣ ਨੂੰ ਮਿਲਿਆ ਵਧੀਆ ਸਾਫ ਸੁਥਰੀਆਂ ਸੜਕਾਂ ਵਧੀਆ ਸਾਫ ਸੁਥਰਾ ਮਾਹੌਲ ਹਰ ਕਿਸਤ ਦਾ ਵਧੀਆ ਜਿਹਾ ਚైనా ਸਾਥੋਂ ਵਗਰੋ ਜਿਆਦਾ ਹੋ ਕੇ ਸਾਡਾ ਗਵਾਂਢੀ ਮੁਲਕ ਹੈ ਜਿਹੜਾ ਸਾਥੋਂ ਵੱਧ ਪਛੜਿਆ ਹੋਇਆ ਸੀ ਉਹ ਇੰਨੀ ਤਰੱਕੀ ਕਰ ਸਕਦਾ ਇੰਨਾ ਕੰਟਰੋਲ ਕਰ ਸਕਦਾ ਹਰ ਚੀਜ਼ ਦੇ ਉੱਤੇ ਤੇ ਫਿਰ ਅਸੀਂ ਕਿਉਂ ਨਹੀਂ ਇਵੇਂ ਫੋਕੀਆਂ ਗੱਲਾਂ ਹੀ ਮਾਰੀ ਜਾਂਦੇ ਆ ਨਾ ਅਸੀਂ ਕਿੰਨੀਆਂ-ਕਿੰਨੀਆਂ ਕੀਮਤੀ ਜਾਨਾਂ ਸਾਡੀਆਂ ਜਿਹੜੀਆਂ ਇਹ ਪਸ਼ੂ-ਗਵਾਨ ਦੇ ਆ ਕਦੇ ਨਿੱਕੇ ਜਿਹੇ ਬੱਚੇ ਨੂੰ ਕੁੱਤੇ ਚਾ ਕੇ ਲੈ ਜਾਂਦੇ ਤੇ ਖਾ ਜਾਂਦੇ ਉਹਨੂੰ ਉਹਨਾਂ ਮਾਵਾ ਦਾ ਦੇਹਲੀ ਪਿੱਛਾ ਜਾਂਦਾ ਹੁੰਦਾ ਉਹਨਾਂ ਜਿਨ੍ਹਾਂ ਦਾ ਪੁੱਤ ਨੂੰ ਜਾ ਕੇ ਕੁੱਤੇ ਲੈ ਜਾਂਦੇ ਕੁੱਤੇ ਦੀ ਕਦਰ ਹੈ ਪੁੱਤ ਦੀ ਬੰਦੇ ਦੀ ਕਦਰ ਹੈ ਨਹੀਂ ਇਵੇਂ ਜੇ ਕੀ ਹੈ ਗਾਇਆਂ ਟਟੇ ਫਿਰਦੇ ਨੇ ਸਮਾਜ ਦੇ ਵਿੱਚ ਇਹ ਸਰਕਾਰਾਂ ਦੀ ਡਿਊਟੀ ਹੈ ਲੋਕਾਂ ਦੀ ਡਿਊਟੀ ਹੈ ਇਹਨਾਂ ਨੂੰ ਸੰਭੋ ਸਾਬੋਨਾਂ ਨੂੰ ਕਿਵੇਂ ਨਾ ਕਿਵੇਂ ਜਾਤਪ੍ਰਿੰਦ ਨੂੰ ਸਾਬੋ ਨਹੀਂ ਤਾਂ ਐ ਫਿਰ ਫਿਰਦੇ ਤਾਂ ਰੋਜ਼ ਹੀ ਕੀਮਤੀ ਜਾਣਾ ਕਦੇ ਸਾਈਕਲ ਵਾਲੇ ਦੇ ਮਾਰੀ ਟੱਕਰ ਉਹਨੂੰ ਮਾਰਤਾ ਕਦੇ ਮੋਟਰਸਾਈਕਲ ਵਾਲੇ ਦੇ ਮਾਰੀ ਟੱਕਰ ਉਹਨੂੰ ਮਾਰਤਾ ਕਦੇ ਕਾਰ ਚ ਮਾਰੀ ਕਦੇ ਲੱਗਦੇ ਨੂੰ ਮਗਰ ਪੈਗੇ ਜਿਹੜੀ ਨਾ ਹੈਗਾ ਜਿਆਦਾ ਹੋ ਗਿਆ ਸੜਕਾਂ ਦੇ ਉੱਤੇ ਨੰਗਣ ਨਹੀਂ ਦੇ ਦੇ ਹੁਣ ਕੁੱਤੇ ਵੀ ਤੇ ਡੰਗਰ ਵੀ ਬੰਦੇ ਸੋ ਇਸ ਇਹ ਮੁਲਕ ਕਹੇ ਜਾਂ ਮੁਲਕ ਹੈ ਇੱਥੇ ਦੁਨੀਆ ਦੇ ਵਿੱਚ ਸਾਰੇ ਦੇ ਇਨਸਾਨ ਦੀ ਕੀਮਤੀ ਜਾਰ ਗਣੀ ਜਾਂਦੀ ਹੈ ਇਨਸਾਨ ਨੂੰ ਸਭ ਤੋਂ ਵੱਧ ਕੀਮਤੀ ਗਿਣਿਆ ਜਾਂਦਾ ਹੈ ਪਰ ਸਾਡਾ ਮੁਲਕ ਵੱਖਰੀ ਕਿਸਮ ਦਾ ਮੁਲਕ ਹੈ ਜਿਹੜਾ ਇੱਥੇ ਕੁੱਤਿਆਂ ਦੀ ਕਦਰ ਜ਼ਿਆਦਾ ਹੈਗੀ ਹੈ ਇੱਥੇ ਡੰਗਰ ਪਸ਼ੂਆਂ ਦੀ ਕਦਰ ਜ਼ਿਆਦਾ ਹੈ ਬੰਦਿਆ ਦੀ ਇੱਥੇ ਕੋਈ ਕਦਰ ਨਹੀਂ ਬੰਦੇ ਦੇ ਮਰੇ ਤੋਂ ਕੋਈ ਗੱਲ ਨਹੀਂ ਬਾਅਦ ਵਿੱਚ ਅਸੀਂ ਕਰਦੇ ਹਾਂ ਸਾਰਾ ਫਿਰ ਹੱਥ ਪੱਲੇ ਕੁਝ ਆਉਂਦਾ ਸੋ ਸਰਕਾਰ ਨੂੰ ਇੱਧਰ ਸੋਚਣਾ ਚਾਹੀਦਾ ਸਾਰੇ ਸੂਬੇ ਦੇਸ਼ ਦੇ ਵਿੱਚ ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਇਹ ਸਾਰੇ ਦੇਸ਼ ਦੇ ਵਿੱਚ ਹੀ ਹਾਲਤ ਹੈ ਇੱਥੇ ਸੂਏ ਨੂੰ ਤੁਰਤ ਸੁਧਾਰਨਾ ਚਾਹੀਦਾ ਜਿੰਨੇ ਵੀ ਵਾਰਾ ਕੁੱਤੇ ਫਿਰਦੇ ਨੇ ਇਹਨਾਂ ਨੂੰ ਵੀ ਜਦ ਤੱਕ ਬੰਦਾ ਬੰਨ ਕੇ ਰੱਖੇ ਨਹੀਂ ਇਹਨਾਂ ਨੂੰ ਕੋਈ ਸਾਂਝੀਆਂ ਥਾਵਾਂ ਤੇ ਰੱਖੋ ਪੁੱਲੇ ਨਹੀਂ ਛੱਡਣ ਦੇਣੇ ਚਾਹੀਦੇ। ਇਵੇਂ ਜਿਕੇ ਵਾਰਾ ਜਿਹੜੇ ਪਸ਼ੂ ਆ ਇਹਨਾਂ ਦਾ ਵੀ ਕੋਈ ਨਾ ਕੋਈ ਇੰਤਜ਼ਾਮ ਕਰਨਾ ਚਾਹੀਦਾ ਹੈ। ਲੋਕਾਂ ਦੀਆਂ ਕੀਮਤੀ ਜਾਨਾਂ ਅਜਾਈ ਨਹੀਂ ਗਵਾਉਣੀਆਂ ਚਾਹੀਦੀਆਂ ਇਹਨਾਂ ਸਾਰੇ ਕੰਮਾਂ ਲਈ ਕਿਸੇ ਵੀ ਸੂਬੇ ਵਿੱਚ ਕਿਸੇ ਦੀ ਵੀ ਸਰਕਾਰ ਹੈ ਉਹ ਹੀ ਦੋਸ਼ੀ ਹੈ ਉਹਦੇ ਵਿੱਚ। ਵੈਗਰੂ ਜੀ ਦਾ ਖਾਲਸਾ ਵਾਲੇ ਜੀ।